ਸ਼ਰਾਬ ਪੀਣੀ ਜਾਇਜ਼ ਆ?
ਨਹੀਂ, ਉਹ ਤਾਂ ਗਲਤ ਹੈ, ਗਲਤੀ ਹੋ ਗਈ ਭਾਈ, ਉਹ ਮੈਂ ਗਲਤ, ਉਹ ਪਈ ਹੈ ਥੱਲੇ ਪਈ ਹੈ। ਆਣਾ ਨਹੀਂ ਪਾਈ ਬਾਬਾ।
ਸਾਰੇ ਆਂਡੇ ਵੀ ਲਿਆਉਂਦਾ ਏ।
ਚੋਲਾ ਹੈਗਾ ਜੀ, ਉਹ ਪਿਆ ਜੀ ਉੱਧਰ ਪਿਆ ਮੈਂ।
ਉਹ ਕੀ ਹੈ?
ਹਾਂਜੀ।
ਉਹ ਕੀ ਆ?
ਚੋਲਾ
ਉਹ ਕੀ ਆ?
ਦਸਵੇਂ ਪਾਤਸ਼ਾਹ ਦਾ ਚੋਲਾ ਹੀ ਆਪਣਾ।
ਅਨੰਦਪੁਰ ਸਾਹਿਬ ਵਿੱਚ ਇੱਕ ਕਥਿਤ ਨਿਹੰਗ ਵੱਲੋਂ ਸ਼ਰਾਬ ਪੀਣ ਅਤੇ ਕੁੜੀ ਨਾਲ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੰਥਕ ਆਗੂ ਬਲਬੀਰ ਸਿੰਘ ਮੁੱਛਲ ਨੇ ਇਸ ਦੀ ਵੀਡੀਓ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਪਾ ਕੇ ਇਸ ਦੀ ਤੁਲਨਾ ਤੁਰਕ ਨਾਲ ਕੀਤੀ ਹੈ। ਵੀਡੀਓ ਵਿੱਚ ਇਹ ਬੰਦਾ ਆਪਣਾ ਨਾਮ ਲਖਵਿੰਦਰ ਸਿੰਘ ਅਤੇ ਆਪਣਾ ਪਿਛੋਕੜ ਢੋਲੇਵਾਲਾ ਦਾ ਦੱਸਦਾ ਹੈ। ਬਲਬੀਰ ਸਿੰਘ ਮੁੱਛਲ ਵੱਲੋਂ ਬਣਾਈ ਗਈ ਵੀਡੀਓ ਦੌਰਾਨ ਉਹ ਮੰਨਦਾ ਹੈ ਕਿ ਉਹ ਸ਼ਰਾਬ ਪੀਂਦਾ ਹੈ ਅਤੇ ਇਸ ਦੇ ਸਾਹਮਣੇ ਇੱਕ ਮਹਿਲਾ ਇਸ ਉੱਤੇ ਇਲਜ਼ਾਮ ਲਾਉਂਦੀ ਹੈ ਕਿ ਉਸਨੇ ਉਸ ਦੇ ਪਤੀ ਨੂੰ ਕਮਰੇ ਵਿੱਚੋਂ ਬਾਹਰ ਭੇਜ ਕੇ ਉਸ ਨਾਲ ਕੁਕਰਮ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਆਪ ਨੂੰ ਦੱਸ ਰਿਹਾ ਵਾ ਲਖਵਿੰਦਰ ਸਿੰਘ, ਕੀ ਨਾਂ ਤੇਰਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਢੋਲੇਵਾਲ ਚੋਂ ਦਾ ਜੀ।
ਢੋਲੇਵਾਲ ਦਾ ਰਹਿਣ ਵਾਲਾ। ਇੱਥੇ ਅਨੰਦਪੁਰ ਸਾਹਿਬ ਆਏ ਆ ਤੇ ਇੱਕ ਸਾਡੀ ਇੱਥੇ ਭੈਣ ਵਾ, ਕੀ ਨਾਂ ਇਹਦਾ?
ਮਨਪ੍ਰੀਤ।
ਮਨਪ੍ਰੀਤ ਕੌਰ। ਇਹਦੇ ਘਰ ਵਾਲੇ ਨੇ ਰੋ ਕੇ ਸਾਨੂੰ ਦੱਸਿਆ ਉੱਥੇ।
ਇਹਦਾ ਵਿਆਹ ਨਹੀਂ ਹੋਏਗਾ।
ਵੱਖਰੀ ਗੱਲ।
ਨਹੀਂ, ਵਿਆਹ ਨਹੀਂ ਹੋਇਆ। ਉਹ ਵਿਆਹ ਨਹੀਂ, ਅੰਮ੍ਰਿਤਸਰ ਲੈ ਇੱਕ ਕੁੜੀ ਦੋ ਤਿੰਨ ਵਾਰੀ।
ਮੈਂ ਜਿਹੜੀ ਗੱਲ ਕਹੀ ਆ, ਤੈਨੂੰ ਸਾਰਾ ਗੱਲ ਪਤਾ ਵਾ।
ਗਲਤ ਪੈਰਾ ਕਰਦੇ ਹਾਂਜੀ, ਗਲਤ ਪੈਰਾ ਕਰਦੇ ਬਾਬਾ ਜੀ।
ਮੈਂ ਜਿਹੜੀ ਗੱਲ ਕਰ
ਸੱਤ ਜੀ।
ਆਪਾਂ ਤੂੰ ਪਾਇਆ ਬਾਣਾ।
ਸੱਤ ਜੀ।
ਪਾਇਆ ਵਾ।
ਸੱਤ।
ਤੂੰ ਇਹੋ ਜਿਹੀ ਹਰਕਤ ਤੋਂ ਡੱਕਣਾ ਵਾ ਕਿ ਮੇਰੀ ਵੀ ਸੁਣਾ, ਪਹਿਲੇ ਮੇਰੀ ਗੱਲ ਸੁਣਦਾ।
ਸੱਤ ਜੀ।
ਤੂੰ ਹਰਕਤ ਤੋਂ ਡੱਕਣਾ ਵਾ ਕਿ ਕਰਨਾ ਵੀ ਨਹੀਂ?
ਮੈंने ਡੱਕਣਾ ਹੀ ਪਤਾ ਕੀ?
ਡੱਕਣਾ ਹੈ, ਪਹਿਲਾਂ ਤੂੰ ਕਿਉਂ ਕੀਤਾ ਫਿਰ?
ਡੱਕੇ ਪਤਾ ਕੀ ਨਹੀਂ।
ਤੂੰ ਰੇਪ ਕਿਉਂ ਕੀਤਾ ਕੁੜੀ ਨਾਲ? ਮੈਂ ਜਿਹੜੀ ਗੱਲ ਕੀਤੀ।
ਮੈਂ ਕੀਤਾ ਨਹੀਂ।
ਤੂੰ ਕਿਉਂ ਕੀਤਾ? ਕਿਉਂ ਕੀਤਾ? ਕਿਹੜੇ ਕਮਰੇ ਕੀਤਾ ਇਹ?
ਨਹੀਂ।
ਉਹ ਸੱਚ ਬੋਲੀ, ਸੱਚ।
ਇਹਨੇ ਸਾਡੇ ਕਮਰੇ 'ਚ ਜਿੰਦਾ ਲਾਤਾ, ਇਹਨੂੰ ਬਾਹਰ ਪਾ।
ਮੈਂ ਸਮਾਨ ਮੇਰਾ ਪਿਆ ਜੀ, ਸਮਾਨ ਮੈਂ ਹੁਣ ਜਨਮ ਦਿਨ ਇਹਨੇ ਮੈਂ ਪੰਜ ਮਾਰੋ ਬਾਬਾ ਜੀ, 7 ਵਜੇ ਮੈਂ ਕਹਿੰਦਾ ਮੈਂ 7 ਰੁਪਈਆ 2000 ਦਾ ਜਨਮ ਦਿਨ ਤੇ ਲੈ ਕਹਿੰਦੇ ਜਨਮ ਦਿਨ ਇਹ ਕੰਮ ਕੱਲ ਹੀ ਆਏ ਜੀ।
ਮੈਂ ਜਿਹੜੀ ਉਹ ਜਿਹੜੀ ਮੈਂ ਗੱਲ ਜਿਹੜੀ ਮੈਂ ਮੈਂ ਜਿਹੜੀ ਗੱਲ
ਇਹਨੂੰ ਬਾਹਰ ਕੱਢ ਦਿੰਦਾ ਈ ਜਿੰਦਾ ਲਾ ਕੇ ਇਹ।
ਇੱਧਰ ਆ।
ਉਹਨੂੰ ਬਾਹਰ ਕੱਢ ਦਿੰਦਾ ਈ ਇਹ।
ਹਾਂਜੀ।
ਉਹਨੂੰ ਇਹ ਮੇਰੇ ਘਰ ਵਾਲੇ ਨੂੰ ਬਾਹਰ ਕੱਢ ਦਿੰਦਾ ਈ ਜਿੰਦਾ ਲਾ ਕੇ।
ਘਰ ਵਾਲਾ ਤੁਹਾਡਾ ਕਿਹੜਾ ਵਿਆਹ ਹੋਇਆ ਵਾ?
ਉਹ ਜਿਹੜੀ ਵਿਆਹ ਦੀ ਗੱਲ ਹੁੰਦੀ, ਗੱਲ ਵਿਆਹ ਦੀ ਗੱਲ ਵਿਆਹ ਦੀ ਨਹੀਂ ਹੁੰਦੀ, ਗੱਲ ਵਿਆਹ ਮੈਂ
ਨਹੀਂ, ਗਲਤ ਬਾਬਾ ਜੀ, ਗਲਤ ਵਿਆਹ ਨਹੀਂ ਹੋਇਆ ਜੀ ਇਹਨਾਂ ਦਾ। ਇਹ ਦੂਜੇ ਤੀਜੇ ਚੌਥੇ ਦਿਨ ਫਿਰ ਮੈਂ ਵੀ ਧੀ ਸਮੇਂ ਕਿ ਤੇਰਾ ਜਨਮ ਦਿਨ ਮਨਾਇਆ ਵਾ, ਰੁਪਈਆ 2000 ਪੱਲੋਂ ਲਾਇਆ ਬਾਬਾ ਜੀ।
ਮੈਂ ਜਿਹੜੀ ਮੈਂ ਬੜਾ ਮੈਂ
ਪਹਿਲਾਂ ਘਰ ਕੁੜੀ ਬਣਾਉਂਦਾ, ਫਿਰ ਗਲਤ ਕਰਦਾ ਕੁੜੀ ਨਾਲ ਇਹ।
ਸ਼ਰਾਬ ਪੀਣੀ ਜਾਇਜ਼ ਆ?
ਇੱਥੋਂ ਦੇਖਿਆ।
ਨਹੀਂ, ਉਹ ਤਾਂ ਗਲਤ ਹੈ, ਗਲਤੀ ਹੋ ਗਈ ਭਾਈ, ਉਹ ਮੈਂ ਗਲਤ, ਉਹ ਪਈ ਹੈ ਥੱਲੇ ਪਈ ਹੈ। ਮੈਂ ਉਹ ਤੇ ਨਹੀਂ, ਗਲਤ ਹੈ ਜੀ।
ਸ਼ਰਾਬ ਪੀਣੀ ਜਾਇਜ਼ ਆ? ਤੇ ਫਿਰ ਬਾਣਾ ਪਾ ਕੇ।
ਬਾਣਾ ਨਹੀਂ ਪਾਈ ਬਾਬਾ।
ਇਹ ਤਾਂ ਸਾਰੇ ਆਂਡੇ ਵੀ ਲਿਆਉਂਦਾ ਈ।
ਚੋਲਾ ਹੈਗਾ ਜੀ, ਉਹ ਪਿਆ ਜੀ ਉੱਧਰ ਪਿਆ ਮੈਂ।
ਉਹ ਕੀ ਹੈ?
ਹਾਂਜੀ।
ਉਹ ਕੀ ਆ?
ਚੋਲਾ
ਉਹ ਕੀ ਆ?
ਦਸਵੇਂ ਪਾਤਸ਼ਾਹ ਦਾ ਚੋਲਾ ਹੀ ਆਪਣਾ।
ਚੋਲਾ ਪਾ ਕੇ ਸ਼ਰਾਬ ਪੀਣੀ ਚਾਹੀਦੀ ਮੈਂ ਜਿਹੜੀ ਗੱਲ
ਨਹੀਂ, ਚੋਲਾ ਪਾ ਕੇ। ਹਾਂਜੀ, ਸੱਤ ਜੀ। ਗਲਤੀ ਹੋ ਗਈ, ਚਲੋ ਚਲੋ ਗਲਤੀ ਹੋ ਗਈ ਬਾਬਾ ਜੀ।
ਫਿਰ ਤੂੰ ਐਸ ਧੀ ਦੇ ਨਾਲ, ਧੀ ਰੋਂਦੀ ਹੈ ਮੇਰੀ, ਮੇਰੀ ਧੀ ਆ।
ਸੱਤ।
ਉਹ ਤਾਂ ਸੱਚੀ ਗੱਲ।
ਸਹੁੰ ਲੱਗੇ ਮੈਨੂੰ ਆਪਣੇ।
ਮੈਂ ਸਹੁੰ ਨਹੀਂ ਖਾਣੀ ਪੁੱਤ।
ਮੈਂ ਤਾਂ ਆਪਣੇ ਵਾਲੇ ਵੀ ਛੱਡਤਾ ਜ਼ਮੀਨ ਦਾ ਕਰਕੇ। ਮੈਂ ਇਹਦੇ ਨਾਲ ਤੁਰੀ ਤਾਂ ਕਰਕੇ ਮੈਨੂੰ ਮੁੰਡਾ ਸਹੀ ਲੱਗਾ, ਪਰ ਅੱਜ ਤੱਕ ਮੈਨੂੰ ਇਹਨੇ ਲੱਫੜ ਤੱਕ ਨਹੀਂ ਮਾਰਿਆ।
ਠੀਕ ਆ, ਠੀਕ ਆ। ਚਲੋ ਉਹ ਨਹੀਂ ਗੱਲ। ਤੇ ਰਾਤੀ ਕਿਹੜੇ ਕਮਰੇ ਦੇ ਸੀ?
ਇਹਨੇ ਹੁਣ ਵੀ ਕੀਤਾ, ਇਹਨੂੰ ਜਾ ਕੇ
ਪਤਾ ਨਹੀਂ ਇੱਥੇ ਦੋਨੇ ਜਣੇ ਇੱਥੇ ਸੁੱਤੇ ਰਾਤੀ ਆ ਵੀ।
ਹਾਂਜੀ।
ਤੇ ਆ ਦੋਨੇ ਜਣੇ ਨਾਲ ਸੁੱਤੇ ਸੀ ਰਾਤੀ, ਇੱਥੇ ਸੁੱਤੇ ਸੀ।
ਸੰਗਤ ਜੀ, ਅਸੀਂ ਅਨੰਦਪੁਰ ਸਾਹਿਬ ਆਏ ਸੀ ਨਮਸਕਾਰ ਕਰਨ ਵਾਸਤੇ, ਗੁਰੂ ਗੁਰੂ ਕਲਗੀਧਰ ਪਾਤਸ਼ਾਹ ਪ੍ਰਕਾਸ਼ ਦਿਹਾੜਾ ਆ ਰਿਹਾ। ਆਹ ਨੌਜਵਾਨ ਵੀਰ ਸਾਡੇ ਮਗਰ ਮਗਰ ਤੁਰਿਆ ਫਿਰੇ। ਆਹ ਜਿਹੜਾ ਵੀਰ, ਇਹ ਵੀਰ ਵਾ, ਕੀ ਨਾਂ ਤੇਰਾ?
ਅਮਨਦੀਪ ਸਿੰਘ ਜੀ।
ਇਹ ਕਿਰਤ ਕਰਦਾ ਆਪਣੀ ਇੱਥੇ ਪਲੇਟਾਂ ਲਾਉਣ ਦੀ।
ਹਾਂਜੀ।
ਤੇ ਵਧੀਆ ਮੇਰੇ ਹਿਸਾਬ ਨਾਲ ਵੇਖਿਆ ਤੇ ਇਹ ਸਾਡੇ ਮਗਰ ਮਗਰ ਤੁਰਿਆ ਫਿਰੇ ਤੇ ਮੈਂ ਪੁੱਛ ਲਿਆ, ਮੈਂ ਵੀਰੇ ਗੱਲ ਕੀ ਆ, ਕਿੱਦਾਂ ਹੋਈ ਆ? ਮੈਂ ਆਪ ਪੁੱਛਿਆ ਤੈਨੂੰ? ਤੇ ਇਹ ਰੋਣ ਲੱਗ ਪਿਆ ਕਿ ਭਾਈ ਬਾਜੀ ਇਦਾਂ ਕਰਕੇ ਸਾਨੂੰ ਇੱਕ ਨਿਹੰਗ ਬਹੁਤ ਤੰਗ ਕਰਦਾ ਤੇ ਸ਼ਰਾਬ ਵੀ ਪੀਂਦਾ ਵਾ। ਜਦੋਂ ਅਸੀਂ ਲਖਵਿੰਦਰ ਸਿੰਘ ਦੇ ਕੋਲ ਆਏ ਆ ਤੇ ਲਖਵਿੰਦਰ ਸਿੰਘ ਨੇ ਮੰਨਿਆ ਵਾ।
ਨਹੀਂ ਨਹੀਂ, ਅਸੀਂ ਸੱਤ ਪੀਂਦਾ,
ਮੰਨਿਆ ਵਾ ਕਿ ਮੈਂ ਸ਼ਰਾਬ ਵੀ ਪੀਂਦਾ ਵਾ ਤੇ ਇਸ ਲੜਕੀ ਦੇ ਨਾਲ ਹੁਣ ਵੀ ਹੁਣੇ ਜਦੋਂ ਇਹ ਚਲ ਗਿਆ ਉਧਰ ਨੂੰ ਚਾਹ ਲੈਣ ਵਾਸਤੇ ਤੇ ਹੁਣੇ ਵੀ ਇਹਦੇ ਨਾਲ ਰੇਪ ਕੀਤਾ। ਹਾਂਜੀ।
ਨਹੀਂ, ਰੇਪ ਨਹੀਂ, ਉਹ ਇਹਦੀ ਬਾਬਾ ਜੀ, ਇਹਦੀ ਦਰਜਾਬੰਦੀ ਆ, ਮੈਂ ਧੱਕਾ ਨਹੀਂ।
ਤੂੰ ਮੇਰੀ ਗੱਲ ਸੁਣ ਲੈ ਮੇਰੀ। ਮੈਂ ਆਪਣਾ ਕੀ ਕਹਿੰਦਾ ਤੈਨੂੰ? ਮੈਂ ਝੂਠ ਬੋਲਣ ਦਿਆਂ ਵਾ?
ਨਹੀਂ, ਸੱਤ ਮੈਂ ਉਹ ਤਾਂ ਕਹਿ ਰਿਹਾ ਬਾਈ।
ਤੈਨੂੰ ਮੈਂ ਕੀ ਕਹਿੰਦਾ ਭਲਾ?
ਹਾਂਜੀ, ਸੱਤ ਜੀ। ਮੈਂ ਕਹਿੰਦਾ ਮੈਂ ਤਾਂ ਕੋਈ ਧੱਕਾ ਕੀਤਾ ਮਾਰਿਆ, ਮੈਂ ਤਾਂ ਇਹ ਗਲਤੀ ਹੈ ਨਾ, 2000 ਪੱਲੋ ਲਾਇਆ ਜਨਮ ਦਿਨ ਇਹਨਾਂ ਲਾਇਆ ਇਹਨੂੰ ਇਹ ਦਵਾਈ ਦੋ ਕੇ ਪੈਸੇ ਦਵਾਈ ਦਵਾ ਕੇ ਲਿਆਇਆ
ਮੈਨੂੰ ਆਖਿਆ ਜਾਣਾ
ਕਿਹਾ ਨਹੀਂ ਕਿ ਸਾਨੂੰ ਪੈਸੇ ਤਾਂ
ਬਾਬਾ ਜੀ, ਦਵਾਈ ਦਵਾ ਕੇ ਲਿਆ ਹਸਪੀਟਲ ਤੋਂ।
ਤੂੰ ਰੱਖਣਾ ਚਾਹੁੰਦਾ ਇਹਨੂੰ?
ਹਾਂਜੀ।
ਰੱਖਣਾ ਚਾਹੁੰਦਾ ਤੈਨੂੰ?
ਮੈਂ ਰੱਖ ਲੂੰ ਭਾਈ, ਮੈਂ ਰੱਖਣਾ ਜਾਂ ਨਹੀਂ।
ਬਾਣਾ ਪਾ ਕੇ ਕੰਜਰ ਦਿਆ ਪੁੱਤਾ।
ਹਾਂਜੀ, ਤਾਂ ਮੈਂ ਹਾਂਜੀ।
ਤੇਰੀ ਧੀਆਂ ਵਰਗੀ ਆ ਹੈ। ਤੂੰ ਰੱਖਣਾ ਚਾਹੁੰਦਾ ਤੂੰ?
ਨਹੀਂ।
ਹੈ ਤੇਰਾ ਪੁੱਤ ਨਾ ਹੋਵੇ ਤੇ ਆਗੇ ਬਾਣਾ ਸ਼ਰਾਬ ਪੀ ਕੇ ਤੇ ਕੁੜੀ ਆ।
ਨਹੀਂ, ਕੋਈ ਮੈਂ ਰੱਖ ਲੂੰ।
ਵੀਡੀਓ ਵਿੱਚ ਬਲਬੀਰ ਸਿੰਘ ਮੁੱਛਲ ਇਸ ਦੇ ਕਮਰੇ ਦੇ ਲਾਗਿਓਂ ਇੱਕ ਖਾਲੀ ਸ਼ਰਾਬ ਦੀ ਬੋਤਲ ਬਰਾਮਦ ਕਰਵਾਉਂਦੇ ਹਨ ਅਤੇ ਕੈਮਰੇ ਉੱਤੇ ਗੁਨਾਹ ਵੀ ਕਬੂਲ ਕਰਵਾਉਂਦੇ ਹਨ।